ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਆਪਦੇ AC ਜ਼ਿਆਦਾਤਰ ਸਾਹਵੇਂ ਲੱਗੇ ਜਾਣ। ਹਾਈ ਟੈਂਪਰੇਚਰ ਕਾਰਨ ਏਸੀਆਂ ਨੂੰ ਅੱਗ ਲੱਗ ਰਹੀ ਹੈ। ਆਹ ਦੇਖੋ ਬਾਈ, ਅੱਜੇ ਕੇਸ ਆਇਆ ਭਵਾਨੀਗੜ੍ਹ ਦਾ ਇਹ। ਇਹਦੇ ਵਿੱਚੋਂ ਧੂੰਆਂ ਹਾਲੇ ਤੱਕ ਵੀ ਨਿਕਲ ਰਿਹਾ ਹੈਗਾ। ਕੰਪਰੈਸਰ ਮੱਚ ਸਕਦਾ ਸੀਗਾ ਇਹਦਾ, ਪਰ ਬਚਤ ਰਹਿ ਗਈ। ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜ਼ਿਆਦਾ, ਗਰਮੀ ਜ਼ਿਆਦਾ ਪੈ ਰਹੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਵੀ ਜਾਂ ਤਾਂ ਆਪਦੇ ਕੋਠਿਆਂ ਦੇ ਉੱਪਰ ਸ਼ੈੱਡ ਪਾ ਸਕਣ ਜਾਂ ਆਪਦੇ ਸਾਹਵੇਂ ਲੱਗਣ। ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ। ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ AC ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ।
ਕਿਵੇਂ ਦੇਖਦੇ ਹੋ ਤੁਸੀਂ, ਲੰਮੇ ਸਮੇਂ ਤੋਂ AC repairing ਦਾ ਕੰਮ ਕਰਦੇ ਹੋ, ਇਦਾਂ ਦੀ ਘਟਨਾਵਾਂ ਕਿਉਂ ਹੁੰਦੀਆਂ ਨੇ? ਕੀ ਕੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ?
ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ AC ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ। AC ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ। ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ। ਜਦੋਂ ਇਹ ਚੋਕ ਹੋ ਜਾਂਦੇ ਨੇ, ਹਵਾ ਕ੍ਰਾਸਿੰਗ ਹੋਣੋਂ ਹਟ ਜਾਂਦੀ ਹੈ, ਲੋਡ ਲੈਣ ਲੱਗਦੇ, ਉਸ ਤੋਂ ਬਾਅਦ ਵੀ ਇਹ ਹਾਦਸੇ ਹੁੰਦੇ ਨੇਗੇ।
ਠੀਕ।